ਉਹਤੇ ਕਮਾਦ ਬੀਜਿਆ ਅਸਿਰਾ ਜੀ ਹਾਂ ਜੀ ਇਸ ਲੈਵਲ ਤੇ 50 60 ਸਾਲਾਂ ਤੋਂ ਸਾਰੇ ਕਿਸਾਨ ਖੇਤੀ ਕਰ ਰਹੇ ਆ ਮਹਿਕਮੇ ਵਾਲੇ ਗਮਰਾ ਕਰਦੇ ਜੀ ਤੇ ਮੈਨਿੰਗ ਹੌਂਡੀ ਜੀ ਖੱਡੇ ਪਾਈ ਆਉਂਦੇ ਆ ਹਾਂ ਆ ਜੇ ਸਲੀਯਤ ਭਰਾਓ ਅਸੀਂ ਆਪਦੇ ਖੇਤ ਲੱਭਣ ਦੇ ਜੇ ਤਰਨਤਾਰਨ ਵਾਲੇ ਪੁਲਿਸ ਵਾਲਿਓ ਤਰਨਤਾਰਨ ਵਾਲੇ ਮੈਨਗ ਵਾਲਿਓ ਤੁਸੀਂ ਫਰੋਇਪਰ ਜਾਣ ਕੇ ਆ ਖੇਤ ਰੇਤ ਵਾਲੇ ਸਿਸਟਮ ਨੂੰ ਭੰਗ ਕਰਨ ਦੇ ਜਿਹੜਾ ਮਾਨ ਸਾਹਿਬ ਨੇ ਬਣਾਇਆ ਸਾਨੂੰ ਸਾਡੇ ਖੇਤ ਲੱਭ ਲੈਣ ਦਿਓ ਅੱਜ ਇੱਥੇ ਕੋਈ ਅਹੀਂ ਇੰਨਾ ਜਿਆਦਾ ਪੈਸਾ ਪੁਸਾ ਨਹੀਂ ਲੈ ਰਹੇ। ਪੰਜਾਬ ਸਰਕਾਰ ਦੇ ਵੱਲੋਂ ਇੱਕ ਸਕੀਮ ਚਲਾਈ ਗਈ ਹੈ ਕਿ ਜਿਸ ਦੇ ਖੇਤ ਉਸ ਦੀ ਰੇਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਮੌਮੇਂ ਤੇ ਜਿਹੜੇ ਕਿਸਾਨਾ ਆਪਣੇ ਖੇਤਾਂ ਦੇ ਵਿੱਚੋਂ ਰੇਤ ਕੱਢ ਰਹੇ ਨੇ ਅਤੇ ਆਪਣੇ ਆਪ ਨੂੰ ਜਿਹੜਾ ਕਿਸੇ ਨਾ ਕਿਤੇ ਖੁਸ਼ੀ ਇਸ ਲਈ ਮਹਿਸੂਸ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਹੁਣ ਜਿਹੜੀ ਸਰਕਾਰ ਦੀ ਇਹ ਸਕੀਮ ਹੈ ਉਸ ਦੇ ਨਾਲ ਸ਼ਾਇਦ ਕੋ ਲੱਕ ਸਿੱਧਾ ਹੋ ਸਕੇ। ਹੋਵੇ। ਲੇਕਿਨ ਕੱਲ ਇੱਥੇ ਮਾਈਨਿੰਗ ਵਿਭਾਗ ਦੇ ਅਫਸਰ ਵੀ ਪਹੁੰਚੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੇ ਧੱਲੇ ਨਾਲ ਇੱਕ ਕਿਸਾਨ ਆਗੂ ਦੀ ਵਾਇਰਲ ਹੋਈ ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ ਸਾਰੇ ਸਵਾਲ ਜਵਾਬ ਉਹਨਾਂ ਨਾਲ ਕਰਾਂਗੇ ਗੱਲਬਾਤ ਕਰਾਂਗੇ ਕਿ ਆਖਰਕਾਰ ਮਾਜ਼ਰਾ ਕੀ ਹੈ ਮੇਰੇ ਨਾਲ ਪ੍ਰਧਾਨ ਜੀ ਮੌਜੂਦ ਨੇ ਪ੍ਰਧਾਨ ਜੀ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ ਧੰਨਵਾਦ ਸਰ ਜੀ ਤੁਹਾਡਾ ਪ੍ਰਧਾਨ ਜੀ ਕੱਲ ਇੱਕ ਵੀਡੀਓ ਵੀ ਵਾਇਰਲ ਹੁੰਦੀ ਆ ਆ ਹੁਣ ਜਿਹੜੀਆਂ ਇੱਥੇ ਮਸ਼ੀਨਾਂ ਲੱਗੀਆਂ ਸ਼ੁਰੂਆਤ ਹੀ ਇੱਥੋਂ ਕਰ ਲੈਣੇ ਆ ਇਹ ਕਿੰਨੇ ਕ ਕਿਸਾਨਾਂ ਦੇ ਖੇਤਾਂ 'ਚ ਜਿਹੜੀ ਇਹ ਰੇਤਾ ਚੁੱਕੀ ਜਾ ਰਹੀ ਹੈ ਜੀ ਇਹ ਜੀ ਜਿਵੇਂ ਜਿਵੇਂ ਜੀ ਇੱਕ ਕਿਸਾਨਾਂ ਦੇ ਖੇਤ ਨੇ ਆਪੂ ਆਪਣੀ ਵਟ ਜਿਵੇਂ ਆਉਂਦੀ ਉਹ ਆਪਣੀ ਆਪਣੀ ਨਿਸ਼ਾਨੀ ਲਾ ਕੇ ਝਕਾਈ ਜਾ ਰਿਹਾ ਠੀਕ ਹੈ ਜੀ ਉਸ ਤਰੀਕੇ ਨਾਲ ਜਿਹੜਾ ਉਹਦਾ ਕੋਈ ਪੈਸਾ ਤੇ ਲਾਭ ਬਣੇਗਾ ਉਹ ਕਿਸਾਨ ਹੀ ਲੈਣਗੇ ਜੀ ਜੀ ਜੀਦੇ ਕਰਕੇ ਉੱਪਰ ਅਜੇ ਕਿਰਾਏ ਵਜਣੇ ਆ ਫਿਰ ਉੱਤੇ ਫੋਟ ਫੋਟ ਮਿੱਟੀ ਪੈਣੀ ਉਹ ਮੁੱਲ ਮੁੱਲ ਲੈ ਕੇ ਆ ਕੇ ਪਾਣੀ ਪਾਣੀ ਆ ਉਸ ਸੰਬੰਧੀ ਉਹ ਸਮੁੱਚੇ ਉਹਨਾਂ ਕਿਸਾਨਾਂ ਵਾਸਤੇ ਜਿਵੇਂ ਜੋ ਚੱਲੇ ਪਰ ਪ੍ਰਸ਼ਾਸਨ ਵੱਲੋਂ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਹੈ ਜੀ ਸਾਨੂੰ ਜੀ ਵੇਖੋ ਫਰੋਜ਼ਪੁਰ ਪ੍ਰਸ਼ਾਸਨ ਵੱਲੋਂ ਇਹ ਜ਼ਿਲ੍ਹਾ ਫਰੋਜ਼ਪੁਰ ਚ ਲੱਗਾ ਕੰਮ ਉਹਨਾਂ ਨੂੰ ਪੂਰਾ ਸਹਿਯੋਗ ਮਿਲਿਆ ਹੈ ਜੀ ਜੀ ਪਰ ਪਤਾ ਨਹੀਂ ਜ਼ਿਲ੍ਹਾ ਕਰਨਕਰਨ ਦਾ ਏਰੀਆ ਵੀ ਨਹੀਂ ਪੈਂਦਾ ਉੱਥੋਂ ਦੀ ਪੁਸ ਜੀ ਜੀ ਥਾਣਾ ਹਰੀਕੇ ਪੱਤਣ ਜੀ ਜੀ ਤੇ ਮੁਲਾਜ਼ਮ ਐਸ ਐਚ ਓ ਜਿਹੜਾ ਆ ਅੱਜ ਵੀ ਇੱਥੇ ਉਹ ਆ ਕੇ ਇੱਥੇ ਦਬਕਾ ਕੇ ਗਿਆ ਆ ਮੋਬਾਈਲਾਂ ਗੱਡਣਾਂ ਵਾਲਿਆਂ ਨੂੰ ਦਬਕੇ ਮਾਰਦੇ ਆ ਤੇ ਉਹਨਾਂ ਦੇ ਮੋਬਾਈਲ ਖੋ ਕੇ ਲੈ ਗਏ ਆ ਜੀ ਜੀ ਠੀਕ ਹੈ ਜੀ ਹੁਣ ਵੀ ਥਾਣੇ ਆ ਉਹਨਾਂ ਦੀ ਗੱਡੀਆਂ ਵਾਲਿਆਂ ਦੇ ਮੋਬਾਈਲ ਅੱਛਾ ਜੀ ਉਹ ਪਤਾ ਨਹੀਂ ਕਿਉਂ ਇੱਥੇ ਆਣ ਕੇ ਦਖਣ ਅੰਦਾਜ਼ੀ ਕਰ ਰਿਹਾ ਜਦ ਕਿ ਉਹਦੇ ਥਾਣੇ ਦੇ ਅਧੀਨ ਇਹ ਏਰੀਆ ਵੀ ਨਹੀਂ ਪੈਂਦਾ ਕੱਲ ਵੀ ਪੱਟੀ ਸਬ ਡਿਵੀਜ਼ਨ ਦੇ ਮੁਲਾਜ਼ਮ ਮਾਈਨਿੰਗ ਵਾਲੇ ਆਏ ਨੇ ਜੋ ਕਿ ਅਸੀਂ ਖੁਦ ਹੈਰਾਨ ਆ ਵੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਬੜਾ ਵਧੀਆ ਤਰੀਕੇ ਨਾਲ ਕਿਹਾ ਆ ਵੀ ਭਾਈ ਆਪਾਂ ਇਹਨਾਂ ਨੂੰ ਜਿਉਂਦਿਆਂ ਚ ਕਰਨਾ ਆ ਤੇ ਇਹਨਾਂ ਨੂੰ ਰੇਤ ਜੀ ਦੀ ਖੇਤ ਉਹਨੂੰ ਛੁੱਕਣ ਦਿਓ ਪਰੰਤੂ ਪਤਾ ਨਹੀਂ ਜੀ ਸਾਡੇ ਤਰਨਤਨ ਪ੍ਰਸ਼ਾਸਨ ਨੂੰ ਕੀ ਹੋ ਗਿਆ ਦੂਜੇ ਜ਼ਿਲ੍ਹੇ ਤੇ ਜਾ ਕੇ ਇਸ ਤਰ੍ਹਾਂ ਕਰ ਰਹੇ ਆ ਫਰਾਨੀ ਜਨਕਿਆ ਇਹਨਾਂ ਗਰੀਬਾਂ ਨੇ ਕੋਈ ਕੋਠੀਆਂ ਨਹੀਂ ਪਾ ਲੈਣੀਆਂ ਇਹਨਾਂ ਨੇ ਸਿਰਫ ਆਪਦੇ ਬੱਚੇ ਆਪਦੀ ਜ਼ਿੰਦਗੀ ਜਿਉਣ ਵਾਸਤੇ ਜੋ ਕੁਛ ਕਰ ਮੈਂ ਜ਼ਰੂਰ ਪੁੱਛਣਾ ਚਾਹਾਂਗਾ ਪ੍ਰਧਾਨ ਜੀ ਸਰਕਾਰ ਨੇ ਜਿਹੜੀ ਮੋਹਮ ਚਲਾਈ ਆ ਸਰਕਾਰ ਦੇ ਧੰਵਾ ਦੇ ਰੂਪ ਵਿੱਚ ਕੀ ਕਹਿਣਾ ਚਾਹੋਗੇ ਕਿ ਇਸ ਮੋਹਮ ਦੇ ਨਾਲ ਕਿੰਨੀ ਕੁ ਰਾਹਤ ਕਿਸਾਨਾਂ ਨੂੰ ਮਿਲ ਸਕਦੀ ਹੈ ਕਿ ਜਿਹੜਾ ਉਹ ਕਣਕ ਬੀਜਣ ਦੇ ਵਿੱਚ ਉਹਨਾਂ ਨੂੰ ਜਿਹੜੀ ਕੋਈ ਰਾਹਤ ਮਿਲ ਸਕੀ ਮੈਂ ਇਸ ਬੰਦੀ ਚਲੋ ਮੈਂ ਜਥੇਬੰਦੀ ਦਾ ਆਗੂ ਆ ਸੂਬਾ ਪ੍ਰਧਾਨ ਆ ਜੀ ਜੀ ਮੈਂ ਅਸੀਂ ਕਈ ਵਾਰਾਂ ਸਰਕਾਰਾਂ ਦੇ ਅਸੀਂ ਨਹੀਂ ਸਿਫਤ ਕਰਦੇ ਹੁੰਦੇ ਪਰ ਜੀ ਜੀ ਮੈਂ ਆਮ ਆਦਮੀ ਪਾਰਟੀ ਦਾ ਵਿਰੋਧੀ ਵੀ ਆ ਵੋਟਾਂ ਵੀ ਪਾਈਆਂ ਜੀ ਜੀ ਇਸ ਮਸਲੇ ਉੱਪਰ ਮਤਭਗਵਨ ਤੋਂ ਮਾਨ ਦਾ ਫੈਨ ਆ ਇਕੱਲੇ ਬੰਦੇ ਦਾ ਕੀ ਹੋ ਗਿਆ ਸਹੀ ਗੱਲ ਆ ਜੀ ਜੀ ਉਹ ਬੰਦੇ ਦੀ ਸੋਚ ਹੈ ਆ ਜੀ ਪਰ ਸਾਰਾ ਸਰਕਾਰੀ ਤੰਤਰ ਨੂੰ ਫੇਲ ਕਰਨ ਤੇ ਲੱਗਾ ਹੈ ਇਹ ਸਲੀਅਤ ਉਹ ਬੰਦੇ ਦੀ ਸੋਚ ਨਹੀਂ ਮੁੱਖ ਮੰਤਰੀ ਦੀ ਮਾਰੀ ਉਹ ਸਾਡੇ ਅਰ ਗਈ ਹੈ ਜੀ ਆ ਇੱਕ ਉਦਾਹਰਨ ਹੈ ਜੀ ਪਿਛਲੀ ਵਾਰ ਬਾਬਾ ਸੀਚੇਵਾਲ ਬੋਲਣ ਦੇ ਸੀ ਵੀ ਇੰਨਾ ਅਫਸਰਾਂ ਦੇ ਕਰਕੇ ਇਹ ਸਾਰੇ ਹਾੜ ਆਏ ਤੇ ਸਾਨੂੰ ਲੋਕਾਂ ਤੋਂ ਗਾਲਾਂ ਲੈਣੀਆਂ ਪੈ ਰੀਆਂ ਜੀ ਅਫਸਰ ਸ਼ਹੀ ਏਡੀ ਨਲਾਇਕ ਆ ਅਸੀਂ ਭਗਵੰਤ ਮਾਨ ਦਾ ਧੰਨਵਾਦ ਕਰਦੇ ਆ ਜਿਹੜੇ ਉਹਨੇ ਜਦਾ ਖੇਤੋ ਦੀ ਰੇਤ ਤੇ ਤਹਿਤ ਕੰਮ ਚਲਾਇਆ ਜੀ ਜੀ ਤੇ ਤੋਵੇਂ ਕੰਮ ਚੱਲ ਰਿਹਾ ਹੈ ਕਿਸਾਨਾਂ ਦੇ ਵਿੱਚ ਕਿੰਨੀ ਕੁ ਖੁਸ਼ੀ ਹੈ ਇਸ ਨੂੰ ਲੈ ਕੇ ਕਿ ਉਹਨਾਂ ਨੂੰ ਲੱਗ ਰਿਹਾ ਹੈ ਕਿ ਇਸ ਦੇ ਨਾਲ ਜਿਹੜਾ ਹੁਣ ਕਣਕ ਬੀਜਣ ਚ ਵੀ ਜਿਹੜਾ ਉਹਨਾਂ ਨੂੰ ਕੋਸ ਸੁਖਾਲਾ ਹੋ ਜੂ ਤੇ ਜਿਹੜਾ ਉਹਨਾਂ ਦਾ ਖਰਾਬ ਹੋਇਆ ਹੈ ਸਰਕਾਰ ਵੱਲੋਂ 20000 ਰੁਪਏ ਵੀ ਜਿਹੜਾ ਉਹ ਦਿੱਤਾ ਜਾਣਾ ਮੌਜੂਦ ਦੇ ਤਹਿਤ ਕੀ ਲੱਗਦਾ ਉਹਨਾਂ ਨੂੰ ਕੋ ਰਾਹਤ ਮਿਲ ਸਕਦੀ ਹੈ ਵੇਖੋ ਜੀ ਦੇਖ ਰਹਾ ਜਿਵੇਂ ਰੇਤ ਇਹਨਾਂ ਦੀ ਵਿਕ ਰਹੀ ਆ ਉਸ ਨਾਲ ਕੁਝ ਪੈਸਾ ਠੇਲਾ ਇਹਦਾ ਵੀ ਇਹਨਾਂ ਨੂੰ ਮਿਲੇਗਾ ਜੀ ਜੀ ਠੀਕ ਹੈ ਜੀ ਤੇ ਜੇ ਉਸ ਤੋਂ ਬਾਅਦ ਇਹਨਾਂ ਨੂੰ ਕੋਈ ਪੈਸੇ ਵੀ ਸਰਕਾਰ ਦਿੰਦੀ ਆ ਤੇ ਬੜੇ ਵਧੀਆ ਗੱਲ ਆ ਬੜੀ ਮਨ ਲਗ ਇਹਨਾਂ ਦੀ ਜ਼ਿੰਦਗੀ ਵੀ ਲੀਕ ਆ ਸਕਦੀ ਆ ਜੀ ਤੇ ਉਸ ਸੰਬੰਧੀ ਤੁਸੀਂ ਉਹਨਾਂ ਦੀ ਸ਼ਲਾਘਾ ਕਰ। ਸ਼ਲਾਘਾ ਕਰ। ਸੋ ਕੀ ਅਪੀਲ ਆ ਜਿੰਨੇ ਵੀ ਇੱਧਰਲੇ ਕਿਸਾਨ ਨੇ ਕਿ ਕਿਵੇਂ ਰਲ ਮਿਲ ਕੇ ਇੱਥੇ ਬਿਨਾ ਕੋਈ ਬੁੱਲੜਬਾਜੀ ਤੋਂ ਬਿਨਾ ਕਿਸੇ ਰੋਲੇ ਰੱਪੇ ਤੋਂ ਇਹ ਸ਼ਾਂਤਪੂਰਕ ਤਰੀਕੇ ਨਾਲ ਕੰਮ ਚੱਲੇ ਜਿਸ ਦੇ ਨਾਲ ਸਾਰਿਆਂ ਦਾ ਹੀ ਫਾਇਦਾ ਹੋਵੇ ਮੈਂ ਇਹ ਤੁਸੀਂ ਬੜਾ ਵਧੀਆ ਸਵਾਲ ਕੀਤਾ ਹੈ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਜੀ ਜੀ ਉਹਨਾਂ ਕੁਦਰਤੀ ਆਫਤ ਦੇ ਮਾਰੇ ਹੋਏ ਲੋਕਾਂ ਤੇ ਕਈ ਲੋਕ ਸਿਆਸਤ ਕਰਦੇ ਜੀ ਜੀ ਕੋਈ 20-20 ਕਿਲੋਮੀਟਰ ਦੂਰੋਂ ਆ ਕੇ ਇੱਥੇ ਰੌਲੇ ਪਾਉਂਦੇ ਆ ਸਿਰਫ ਤੇ ਸਿਰਫ ਵੀ ਸਾਨੂੰ ਕੁਝ ਨਾ ਕੁਝ ਦਿੱਤਾ ਜਾਵੇ ਵੀ ਤਾਂ ਹੀ ਆਖਾਂਗੇ ਇੱਥੇ ਆਉ ਹੋ ਜਾਣਾ ਇੱਥੇ ਆ ਹੋ ਜਾਣਾ ਜੀ ਜੀ ਉਹਨਾਂ ਦੇ ਹੱਥ ਅੱਗੇ ਬੇਨਤੀ ਹੈ ਆ ਇੱਥੇ ਵੱਖ-ਵੱਖ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਇੱਕ ਨਿੱਕੀਆਂ ਨੇ ਇੱਥੇ ਤੰਬੂ ਲਾ ਕੇ ਕੰਮ ਕਰਾਉਂਦੇ ਜੀ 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 ਉਹਨਾਂ ਨੂੰ ਇਹ ਬੇਨਤੀ ਹੈ ਵੀ ਇਹਨਾਂ ਮਰਿਆਂ ਪਿਆ ਦੇ ਮੂੰਹ ਚੋਂ ਕੁਛ ਨਾ ਆਸ ਕਰੀਏ ਤੁਸੀਂ ਇਹਨਾਂ ਦੀ ਜੇ ਸਪੋਰਟ ਨਹੀਂ ਕਰ ਸਕਦੇ ਇਹਨਾਂ ਨੂੰ ਮਰਿਆਂ ਹੋਿਆਂ ਨੂੰ ਨਾ ਮਾਰੀਏ ਜੇ ਚਲੋ ਅਸੀਂ ਆਨੇ ਆਵੇ ਮਾਨ ਸਾਹਿਬ ਨੂੰ ਅਪੀਲ ਕਰਦੇ ਆ ਜਿਹੜੇ ਅਫਸਰ ਇੱਥੇ ਇਹਨਾਂ ਨੂੰ ਆ ਕੇ ਤੰਗ ਕਰਕੇ ਗਏ ਆ ਉਹਨਾਂ ਦਾ ਏਰੀਆ ਵੀ ਨਹੀਂ ਇਹ ਬਣਦਾ ਉਹਨਾਂ ਤੇ ਕਾਰਵਾਈ ਕਿ ਧੰਨਵਾਦ ਜੀ ਸੋ ਇਹੀ ਕਿਸਾਨਾਂ ਕੂਆਂ ਦਾ ਕਹਿਣਾ ਹੈ ਅਤੇ ਇੱਥੇ ਇੱਕ ਕੱਲ ਵੀਡੀਓ ਵਾਇਰਲ ਹੁੰਦੀ ਹੈ ਜਿਹੜੀ ਕਿ ਸਾਰੇ ਸਮੁੱਚੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਦੇਖੀ ਹੈ ਪੰਜਾਬ ਦੇ ਵਿੱਚ ਵੀ ਕਿ ਕਿਵੇਂ ਇੱਥੇ ਜਿਹੜਾ ਮਾਹੌਲ ਸੀਗਾ ਉਸ ਸਮੇਂ ਦੇ ਵਿੱਚ ਤਲਾਪ ਪੁਰਕ ਜਿਹੜਾ ਬਣਿਆ ਤਾਂ ਤੁਸੀਂ ਬਣੇ ਰਹੋ ਸਾਡੇ ਨਾਲ ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਾਵਾਂਗੇ ਬਹੁਤ ਬਹੁਤ ਧੰਨਵਾਦ